ਦਿੱਲੀ ਬਲਾਸਟ ਵਾਲੀ, ਕਿਉਂਕਿ ਉਹ ਖਬਰ ਦੇ ਵਿੱਚ ਨਾ ਕਾਫੀ ਕੁਝ ਐਡ ਵੀ ਹੁੰਦਾ ਆ ਰਿਹਾ, ਉਹ ਖਬਰ ਕਾਫੀ ਦੱਬੀ ਜੀ ਵੀ ਕਿਤੇ ਕਿਤੇ ਜਾ ਰਹੀ ਹੈ। ਉਹਦੇ ਵਿੱਚ ਇੱਕ ਮਿੱਤਰ ਕਹਿ ਰਹੇ ਸੀ ਕਿ ਤੁਸੀਂ ਕਹਿੰਦੇ ਸੀਗੇ ਕਿ ਭਈ ਸਿਆਣਾ ਹੋ ਗਿਆ, ਪਰ ਰਵਨੀਤ ਬਿੱਟੂ ਨੇ ਇੱਕ ਬਿਆਨ ਹੋਰ ਦੇ ਦਿੱਤਾ। ਹੁਣ ਰਵਨੀਤ ਬਿੱਟੂ ਦੇ ਬਾਰੇ ਅਸੀਂ
ਰਵਨੀਤ ਬਿੱਟੂ ਨਹੀਂ, ਰਵਨੀਤ ਬਿੱਟੂ ਨੂੰ ਸੀਰੀਅਸਲੀ ਲਿਆ ਜਾ ਸਕਦਾ। ਮੈਂ ਸੀਰੀਅਸਲੀ ਲੈਣ ਦੀ ਗੱਲ ਕਹੀ ਸੀ।
ਜੀ।
ਤਾਂ ਤੁਸੀਂ ਦੇਖੋ ਕਿ ਸੀਰੀਅਸਲੀ ਕਿੱਦਾਂ ਲਿਆ ਜਾ ਸਕਦਾ ਹੈ ਕਿ ਉਹ ਦੋ ਢਾਈ ਘੰਟੇ ਪਹਿਲਾਂ ਕਹਿੰਦੇ ਆ ਕਿ ਹਾਂਜੀ ਗੱਲ ਇਹ ਆ ਜੀ ਕਿ ਨਿਬੜ ਜਾਊਗਾ, ਤਾਂ ਯੂਨੀਵਰਸਿਟੀ ਵਾਲਾ ਨੋਟੀਫਿਕੇਸ਼ਨ ਰੱਦ ਹੋ ਜਾਂਦਾ।
ਹੂੰ।
ਤਾਂ ਮੈਂ ਕਿਹਾ ਵੀ ਹੁਣ ਲੈ ਸਕਦੇ ਵੀ ਹਾਂ, ਨਹੀਂ ਤਾਂ ਅੱਗੇ ਤੇ ਜੇ ਉਹ ਕੋਈ ਬਿਆਨ ਦਿੰਦੇ ਸੀਗੇ ਤੇ ਹਮੇਸ਼ਾ ਪੰਜਾਬੀ ਜ਼ਿਆਦਾਤਰ ਕਹਿੰਦੇ ਸੀਗੇ ਲਓ ਰਵਨੀਤ ਬਿੱਟੂ ਨੇ ਬਿਆਨ ਦਿੱਤਾ, ਪਰ ਹੁਣ ਕਦੇ ਕਦੇ ਸੱਚ ਵੀ ਹੋ ਜਾਂਦਾ।
ਜੀ। ਹੂੰ।
ਤੇ ਅਸੀਂ ਇਹ ਅਸੀਂ ਕੌਣ ਹੁੰਦੇ ਹਾਂ?
ਜੀ।
ਅਸੀਂ ਕੋਈ ਉਹਨਾਂ ਨੂੰ ਮਤਲਬ ਕਿ ਇਹ ਨਹੀਂ ਕਹਿ ਸਕਦੇ ਕਿ ਸਿਆਣੇ ਹੋ ਗਏ।
ਆ
ਨਹੀਂ, ਇਹ ਸ਼ਬਦ ਸਾਡੇ ਤੇ ਥੋਪੋ ਨਾ।
ਹੂੰ।
ਸਿਆਣੇ ਹੋਣ ਦਾ ਮਤਲਬ ਹੁੰਦਾ ਕਿ ਪਹਿਲਾਂ ਕੋਈ ਕਮ ਅਕਲ ਹੈ, ਕਮ ਜ਼ਰਫ ਹੈ, ਠੀਕ ਹੈ ਜੀ।
ਜੀ। ਵੈਸੇ ਇਹ ਦੋਨੇ ਗੱਲਾਂ ਹੀ ਉ- ਉਲਟੀਆਂ ਨੇ, ਕਿਸੇ ਨੇ ਇਹ ਕਹਿਣਾ ਵੀ ਤੂੰ ਸਿਆਣਾ ਹੋ ਗਿਆ, ਇਹ ਵੀ ਠੀਕ ਨਹੀਂ ਹੈ।
ਹਾਂਜੀ, ਆ ਬਿਲਕੁਲ ਬਿਲਕੁਲ, ਇਹ ਸ਼ਬਦ ਗੱਲ ਤਾਂ ਸ਼ਬਦਾਂ ਦੀ ਖੇਡ ਹੈ।
ਜੀ।
ਮੈਂ ਸ਼ਬਦਾਂ ਦਾ ਪੂਰਾ ਖਿਡਾਰੀ ਹਾਂ ਜੀ।
ਹੂੰ। ਜੀ।
ਸੋ ਇਸ ਕਰਕੇ ਨਾ ਮੈਂ ਕਿਸੇ ਤੇ ਸ਼ਬਦ ਥੋਪਦਾ ਤੇ ਨਾ ਛੇਤੀ ਮੈਂ ਆਪਣੇ ਤੇ ਥੋਪਣ ਦਿੰਦਾ ਵਾਂ।
ਹੂੰ। ਜੀ।
ਤਾਂ ਗੱਲ ਇਹ ਹੈ ਕਿ ਦੂਜੀ ਚੀਜ਼ ਇਹ ਹੈ ਕਿ ਮੈਂ ਇੱਕ ਕਹਿ ਲਓ ਕਿ ਤੰਜ਼ ਕੱਸਿਆ ਸੀਗਾ ਕਿ ਸੀਰੀਅਸਲੀ ਲਿਆ ਜਾ ਸਕਦਾ ਕਿ ਇਹਨਾਂ ਦੀ ਇਹ ਗੱਲ ਸੱਚੀ ਸਾਬਤ ਹੋਈ ਆ।
ਹੂੰ। ਜੀ।
ਦੂਜੀ ਗੱਲ ਇਹ ਹੈ ਕਿ ਪੋਲੀਟੀਸ਼ੀਅਨ ਦੀ ਕਦੇ ਕੋਈ ਗਾਰੰਟੀ ਨਹੀਂ ਹੁੰਦੀ ਕਿ ਅੱਜ ਉਹ ਗੰਭੀਰ ਹੈ ਤਾਂ ਸਾਰੀ ਜ਼ਿੰਦਗੀ ਉਹ ਗੰਭੀਰ ਰਹੇਗਾ।
ਹੂੰ।
ਨਿਤਿਸ਼ ਕਿੱਡਾ ਸਿਆਣਾ ਸੀ, ਹੁਣ ਕੀ ਉਹਦੀਆਂ ਹਰਕਤਾਂ ਹੁੰਦੀਆਂ, ਕਿਸੇ ਦਾ ਹੱਥ ਫੜ ਲੈਂਦਾ, ਹੱਥ ਚੁੰਮਣ ਡੈ ਪੈਂਦਾ, ਕਦੇ ਕਿਤੇ ਵਰਮਾਲਾ ਪਾਈ ਜਾਂਦਾ ਹੈ, ਕਿਤੇ ਗਿਆਨ ਪੇਲਣ ਲੱਗ ਪੈਂਦਾ ਵੀ ਜਿਹੜੀਆਂ ਪੜ੍ਹੀਆਂ ਲਿਖੀਆਂ ਔਰਤਾਂ ਹੁੰਦੀਆਂ, ਠੀਕ ਹੈ ਨਾ ਜੀ, ਉਹ ਜਦੋਂ ਬੰਦਾ ਪਤਨ ਕਰਦਾ ਹੈ, ਠੀਕ ਹੈ ਜੀ, ਤਾਂ ਉਹ ਉਹ ਮਤਲਬ ਕਿ ਇਸ ਤਰੀਕੇ ਦੇ ਨਾਲ ਇਹ ਤਰੀਕਾ ਵਰਤਦੀਆਂ ਤੇ ਇਸ ਕਰਕੇ ਪਰਿਵਾਰ ਨਿਯੋਜਨ ਕਰ ਲੈਂਦੀਆਂ।
ਹੂੰ। ਹਾਂ ਜੀ। ਹੂੰ। ਹੂੰ। ਹੂੰ।
ਉਹ ਤਾਂ ਤਰੀਕਾ ਦੱਸਣ ਡਿਆ ਸੀ ਵਿਧਾਨ ਸਭਾ ਦੇ ਅੰਦਰ।
ਜੀ। ਉਹ ਕੁਛ ਕੁਛ ਵੀ ਬੋਲ ਦਿੰਦੇ ਕਈ ਵਾਰੀ ਬੰਦਾ। ਹੂੰ, ਬਿਲਕੁਲ।
ਤਾਂ ਮਤਲਬ ਇਹ ਹੈ ਕਿ ਕਿਸੇ ਟਾਈਮ ਉਹਨੂੰ ਵੀ ਕਿਸੇ ਨੇ ਆਖਣਾ ਯਾਰ ਇਹਦੇ ਵਰਗਾ ਕੋਈ ਸਿਆਣਾ ਬੰਦਾ ਹੈ ਨਹੀਂ। ਸੋ ਕਿਸੇ ਪੋਲੀਟੀਸ਼ੀਅਨ ਦੀ ਕੋਈ ਗਾਰੰਟੀ ਨਹੀਂ ਹੁੰਦੀ।
ਜੀ।
ਮੈਂ ਸਿਰਫ ਇਹੋ ਕਿਹਾ ਸੀਗਾ ਕਿ ਸੀਰੀਅਸਲੀ ਲਿਆ ਜਾ ਸਕਦਾ ਹੈ। ਤਾਂ ਦੂਜੀ ਗੱਲ ਹੈ ਕਿ ਫੇਰ ਸੀਰੀਅਸਲੀ ਲਿਆ ਜਾ ਸਕਦਾ
ਹੂੰ। ਜੀ, ਜਿਹੜੀ ਹੁਣ ਗੱਲ ਕਹੀ ਹੈ।
ਹੁਣ ਸੀਰੀਅਸਲੀ, ਹਾਂਜੀ, ਹੁਣ ਕਿਵੇਂ ਲਿਆ ਜਾ ਸਕਦਾ?
ਹੂੰ।
ਸੀਰੀਅਸਲੀ ਇਸ ਕਰਕੇ ਲਿਆ ਜਾ ਸਕਦਾ ਹੈ ਕਿ ਉਹਨਾਂ ਨੇ, ਰਵਨੀਤ ਬਿੱਟੂ ਨੇ ਉਹ ਗੱਲ ਕਹਿ ਦਿੱਤੀ ਕੱਲ ਕਈ ਘੰਟੇ ਪਹਿਲਾਂ ਜਿਹੜੀ ਕੈਬਨਿਟ ਨੇ ਇਨਡਾਇਰੈਕਟਲੀ ਕਹਿਣੀ ਸੀਗੀ। ਮਤਲਬ ਕਿ ਹਾਲੇ ਤੱਕ ਅਧਿਕਾਰਤ ਇੰਡੀਅਨ ਗਵਰਨਮੈਂਟ ਦਾ ਕੋਈ ਬਿਆਨ ਨਹੀਂ ਸੀ ਆਇਆ। ਰਵਨੀਤ ਬਿੱਟੂ ਨੇ ਪਹਿਲਾਂ ਦੱਸ ਦਿੱਤਾ ਕਿ ਜੀ ਪਾਕਿਸਤਾਨ ਦਾ ਹੱਥ ਹੈ।
ਜੀ।
ਹੁਣ ਪਾਕਿਸਤਾਨ ਦਾ ਹੱਥ ਇਟ ਮੀਨ ਕਿ ਅੱਤਵਾਦੀ ਹਮਲਾ।
ਹੂੰ।
ਤਾਂ ਦੋ ਕਿ ਢਾਈ ਘੰਟਿਆਂ ਬਾਅਦ, ਤਿੰਨ ਘੰਟਿਆਂ ਬਾਅਦ ਫੇਰ ਕੇਂਦਰ ਕਹਿੰਦਾ ਕਿ ਹਾਂ ਜੀ ਕੈਬਨਿਟ ਨੇ ਇਸ ਨੂੰ ਅੱਤਵਾਦੀ ਹਮਲਾ ਡਿਕਲੇਅਰ ਕੀਤਾ ਹੈ।
ਹੂੰ, ਹਾਂ ਦੇਖੋ ਫਿਰ ਤਾਂ ਹੁਣ ਬਿੱਟੂ ਸਾਹਿਬ ਦੇ ਬਿਆਨ ਨੂੰ ਮੰਨਿਆ ਜਾ ਸਕਦਾ ਹੈ।
ਦੇਖੋ ਬਈ ਹੁਣ ਹੁਣ ਮੈਂ ਕੀ ਕਰਾਂ, ਹੁਣ ਹੁਣ ਗੱਲਾਂ ਹੀ ਇਦਾਂ ਦੀਆਂ ਹੋ ਰਹੀਆਂ ਤਾਂ ਬਈ ਕਿਤੇ ਨਾ ਕਿਤੇ ਕਹਿ ਲੋ ਕਿ ਬਈ ਹੋ ਜਾਂਦਾ ਵੀ ਯਾਰ ਕਮਾਲ ਦੀ ਗੱਲ ਆ ਕਿ ਰਵਨੀਤ ਬਿੱਟੂ ਦੋ ਤਿੰਨ ਘੰਟੇ ਪਹਿਲਾਂ ਕੁਝ ਕਹਿੰਦੇ ਆ ਤੇ ਦੋ ਤਿੰਨ ਘੰਟੇ ਬਾਅਦ ਉਹ ਹੁਣ ਕਿਉਂਕਿ ਇਹ ਕੈਬਨਿਟ ਦਾ ਹਿੱਸਾ ਨੇ, ਇਹਨਾਂ ਨੂੰ ਪਤਾ ਲੱਗ ਗਿਆ ਹੋਵੇਗਾ ਕਿ ਆਹ ਅਧਿਕਾਰਤ ਤੌਰ ਤੇ ਬਿਆਨ ਹੋਣਾ, ਇਹਨਾਂ ਨੇ ਚੰਡੀਗੜ੍ਹ ਦੇ ਵਿੱਚ ਪਹਿਲਾਂ ਹੀ ਦੋ ਤਿੰਨ ਘੰਟੇ ਪਹਿਲਾਂ ਦੱਸਤਾ।
ਜੀ। ਜੀ। ਹੂੰ ਹੂੰ
ਪਰ ਅਸਲ ਦੇ ਵਿੱਚ ਕੀ ਆ ਕਿ ਰਵਨੀਤ ਬਿੱਟੂ ਨੂੰ ਮੈਂ ਕੱਲ ਪੋਸਟ ਵੀ ਪਾਇਆ ਸੀਗਾ ਕਿ ਠੀਕ ਆ ਚਲੋ ਕੁਝ ਗੱਲਾਂ ਇਹ ਹੁੰਦੀਆਂ ਨੇ ਕਿ ਬਈ ਕੁਝ ਮਾਮਲੇ ਇਸ ਤਰ੍ਹਾਂ ਦੇ ਆ ਜਿਨ੍ਹਾਂ ਦੇ ਵਿੱਚ ਬੜਾ ਸੋਚ ਕੇ ਖੇਡਣ ਦੀ ਲੋੜ ਹੁੰਦੀ ਹੈ।
ਹੂੰ
ਕਿਉਂ? ਕਿਉਂਕਿ ਇੰਡੀਆ ਨੇ ਹੁਣ ਤੱਕ ਪਾਕਿਸਤਾਨ ਦਾ ਕੋਈ ਜ਼ਿਕਰ ਨਹੀਂ ਕੀਤਾ ਆਪਣੇ ਅਧਿਕਾਰਤ ਬਿਆਨ 'ਚ।
ਜੀ।
ਰਵਨੀਤ ਬਿੱਟੂ ਨੇ ਇਹ ਗੱਲ ਕਹਿ ਦਿੱਤੀ ਕਿ ਪਾਕਿਸਤਾਨ ਦਾ ਹੱਥ ਆ।
ਹੂੰ
ਉਹ ਹੱਥ ਦੀ ਗੱਲ ਹਾਲੇ ਯਕਦਮ ਨਹੀਂ ਸੀ ਕਰਨੀ, ਇਹ ਵੀ ਉਹਨਾਂ ਨੇ ਅਗਾਊ ਕਰਤੀ ਆ, ਇਹ ਵੀ ਅਗਾਊ ਕਰਤੀ ਆ ਨਾ।
ਹੂੰ ਹੂੰ ਜੀ।
ਹੁਣ ਆ ਕੀ ਐਟ the and ਭੌਂ ਚੌਂ ਕੇ ਖੋਤੀ ਤੇ ਬੋਹੜ ਥੱਲੇ ਆਉਣੀ ਆ ਨਾ।
ਹੂੰ
ਜੇ ਅੱਤਵਾਦੀ ਹਮਲਾ ਹੈ ਤੇ ਜੁੜਨਾ ਤੇ ਆਪਾਂ ਨੂੰ ਪਤਾ ਹੀ ਆ ਕਿੱਧਰ ਜੁੜਨਾ,
ਜੀ ਬਿਲਕੁਲ, ਉਹ ਨਾਂ ਲੈਣ ਦੀ ਵੈਸੇ ਲੋੜ ਵੀ ਨਹੀਂ ਪੈਂਦੀ।
ਜੁੜਨਾ ਕਿੱਧਰ। ਪਰ ਉਹਦੇ ਵਿੱਚ ਇੱਕ ਚੀਜ਼ ਜਿਹੜੀ ਆ ਨਾ ਉਹ ਇਸ ਵੇਲੇ ਬੜੀ ਸੋਚਣ ਵਾਲੀ ਆ, ਉਹ ਆ ਕਿ ਉਹਦੇ 'ਚ ਦੋ ਨੁਕਤੇ ਨੇ।
ਹੂੰ
ਤੁਸੀਂ ਯਾਦ ਕਰੋ, ਮੈਂ ਤੁਹਾਨੂੰ ਪਿੱਛੇ ਲੈ ਜਾਂਦਾ, ਥੋੜਾ ਜਿਹਾ ਹਿਸਟਰੀ 'ਚ ਲੈ ਜਾਂਦਾ।
ਜੀ।
ਐਸੇ ਹੀ ਚੇਅਰ ਤੇ ਤੁਸੀਂ ਬੈਠੇ ਸੀ, ਅਚਾਨਕ ਜੰਮੂ ਕਸ਼ਮੀਰ 'ਚ ਹਮਲਾ ਹੁੰਦਾ, ਯਾਦ ਹੈ ਨਾ ਤੁਹਾਨੂੰ? ਤੁਸੀਂ ਪ੍ਰੋਗਰਾਮ ਦੇ ਦੌਰਾਨ ਹੀ ਖਬਰ ਆਈ ਸੀ ਜਿਹੜਾ ਪਹਿਲਗਾਮ 'ਚ ਹੋਇਆ, ਯਾਦ ਹੈ ਤੁਹਾਨੂੰ ਜਦੋਂ ਮਾਰੇ ਨਿਰਦੋਸ਼ ਬੰਦੇ ਮਾਰ ਦਿੱਤੇ ਗਏ।
ਹੂੰ ਹੂੰ ਬਿਲਕੁਲ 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 ਬਿਲਕੁਲ। ਜੀ। ਹੂੰ
ਵਿਦ ਇਨ ਆਵਰਸ ਵੀ ਨਹੀਂ ਕਹਿ ਸਕਦੇ, ਕੁਝ ਮਿੰਟ ਹੀ ਲੱਗੇ ਕਿ ਪਾਕਿਸਤਾਨ ਨਾਲ ਕਨੈਕਸ਼ਨ, ਮੀਡੀਆ, ਫਲਾਂ ਟਮਕਾਂ, ਤੇ ਐਂਡ ਕੀ ਹੋਇਆ ਕਿ ਲਓ ਵੀ ਹੁਣ ਫੌਜ ਨੂੰ ਦੇ ਦਿੱਤੇ ਅਧਿਕਾਰ, ਕਾਰਵਾਈ ਉਹ ਕਰੇਗੀ, ਲਓ ਜੀ ਆਪਰੇਸ਼ਨ ਸਿੰਦੂਰ ਸ਼ੁਰੂ।
ਜੀ। ਹੂੰ ਜੀ।
ਇਸ ਵਾਰੀ ਇੰਡੀਆ ਅਜਿਹਾ ਕਿਉਂ ਨਹੀਂ ਕਰ ਰਿਹਾ? ਇਹ ਰਵਨੀਤ ਬਿੱਟੂ ਹੋਰਾਂ ਨੂੰ ਬਿਹਤਰ ਸਮਝ ਹੈ, ਜਾਂ ਤਾਂ ਹੈਗੀ ਆ, ਜਾਂ ਇਹ ਜੇ ਨਹੀਂ ਤਾਂ ਇਹਨਾਂ ਨੂੰ ਇਹ ਸਮਝ ਵਿਕਸਿਤ ਕਰ ਲੈਣੀ ਚਾਹੀਦੀ ਆ।
ਹੂੰ ਜੀ।
ਦੋ ਨੁਕਤੇ ਕੀ ਕਹਿ ਰਿਹਾ ਮੈਂ? ਦੋ ਨੁਕਤੇ ਇਹ ਨੇ ਸੂਖਮ ਸਾਹਿਬ, ਇੱਕ ਹੈ ਅੰਦਰੂਨੀ ਤੇ ਦੂਸਰਾ ਹੈ ਜੀਓਪੋਲਿਟਿਕਸ ਦੇ ਲਿਹਾਜ਼ ਨਾਲ।
ਜੀ।
ਹੁਣ ਜੇ ਕਿਸੇ ਬੰਦੇ ਨੇ ਪੱਤਰਕਾਰਤਾ ਕਰਨੀ ਹੈ ਜਾਂ ਰਾਜਨੀਤੀ ਕਰਨੀ ਆ, ਜਾਂ ਮੰਨ ਲਓ ਆਪਣੀ ਸੂਝ-ਬੂਝ ਗਾਂਹ ਤੱਕ ਲਿਜਾਣੀ ਆ, ਦੀਨ ਦੁਨੀਆ ਦੀ ਖਬਰ ਰੱਖਣੀ ਆ, ਤਾਂ ਤੁਹਾਨੂੰ ਅੱਜ ਦੇ ਦੌਰ ਦੇ ਵਿੱਚ ਇਹ ਆ ਕਿ ਤੁਸੀਂ ਇਹ ਕਹਿੰਦੇ ਹੋ ਕਿ ਦੁਨੀਆ ਗਲੋਬਲ ਪਿੰਡ ਆ, ਤਾਂ ਫਿਰ ਤੁਹਾਨੂੰ ਉਸ ਪਿੰਡ ਤੋਂ ਬਾਹਰ ਜਿਹੜੇ ਡੇਰੇ ਆ, ਬਾਈਕਾਂ, ਉਹਨਾਂ ਦਾ ਵੀ ਧਿਆਨ ਰੱਖਣਾ ਪਊਗਾ ਕਿ ਬਈ ਡੀਪ ਸਟੇਟਾਂ ਕਿੱਦਾਂ ਗੇਮ ਲਾਉਂਦੀਆਂ, ਕੀ ਕੁਛ ਚੱਲਦਾ ਹੈ, ਠੀਕ ਹੈ ਨਾ ਜੀ, ਏਜੰਸੀਆਂ ਕਿੱਥੇ ਕੀ ਖੇਡ ਖੇਡ ਰਹੀਆਂ, ਜੀਓ ਪੋਲਿਟਿਕਸ ਦੇ ਵਿੱਚ ਕਿਹੜੇ ਕਿਹੜੇ ਬਈ ਮਤਲਬ ਕਿ ਧੁਰੇ ਆ ਤਾਕਤ ਦੇ, ਕਿਹੜੇ ਗਰੁੱਪ ਬਲਾਕ ਜਿਹੜੇ ਟੁੱਟ ਰਹੇ ਆ, ਨਵੇਂ ਸਿਰੇ ਤੋਂ ਗੰਢੇ ਜਾ ਰਹੇ ਆ।
ਹੂੰ ਜੀ ਜੀ ਬਿਲਕੁਲ। ਹੂੰ ਹੂੰ। ਜੀ।
ਆਪਰੇਸ਼ਨ ਸਿੰਦੂਰ ਜਿਹੜਾ ਪਿਛਾਂ ਹੋਇਆ ਤੇ ਯਾਨੀ ਅਪ੍ਰੈਲ ਮਈ ਤੋਂ ਆਪਾਂ ਇਸ ਸਾਲ ਦੇ ਅੰਤ ਵੱਲ ਵਧਦੇ ਵਧਦੇ ਬਹੁਤ ਕੁਝ ਬਦਲਦਾ ਦੇਖਦੇ ਆ।
ਹੂੰ।
ਡੋਨਲਡ ਟਰੰਪ ਵਿਟਰ ਗਿਆ, ਉਹ ਕਹਿੰਦਾ ਕਿ ਹਾਂ ਇਹ ਕੰਮ ਮੈਂ ਨਿਬੇੜਿਆ। ਮੈਨੂੰ ਲੱਗਦਾ ਕਿ ਉਹ ਪਚਵੰਜਾ ਸੱਠ ਵਾਰੀ ਬੋਲ ਚੁੱਕਾ ਹੁਣ ਤੱਕ ਕਿ ਇਹਨਾਂ ਦਾ ਮੈਂ ਨਿਬੇੜਿਆ, ਤੇ ਸਾਡੇ ਮੋਦੀ ਸਾਹਿਬ ਇੱਕ ਵਾਰੀ ਨਾ ਬੋਲ ਸਕੇ।
ਜੀ। ਬਿਲਕੁਲ।
ਠੀਕ ਹੈ ਜੀ। ਤੇ ਦੂਜੀ ਗੱਲ, ਉਹ ਕਹਿੰਦਾ ਵੀ ਮੈਨੂੰ ਮੈਨੂੰ ਦਿਓ ਤੁਸੀਂ ਨੋਬਲ ਪੁਰਸਕਾਰ, ਨੋਬਲ ਪੁਰਸਕਾਰ ਦੀ ਸਿਫਾਰਿਸ਼ ਕਰੋ।
ਜੀ।
ਠੀਕ ਹੈ ਜੀ, ਉਹਨੂੰ ਹੋਰ ਕੋਈ ਚਾਹੀਦਾ ਨਹੀਂ, ਰੋਟੀ ਉਹਨੂੰ ਭਾਵੇਂ ਚਾਰ ਡੰਗ ਨਾ ਦਿਓ, ਉਹ ਕਹਿੰਦਾ ਨੋਬਲ ਦੇ ਦਿਓ ਬਸ।
ਹੂੰ। ਜੀ, ਪੁਰਸਕਾਰ ਦਿਓ ਬਸ।
ਠੀਕ ਹੈ ਜੀ। ਇਧਰੋਂ ਇੰਡੀਆ ਨੇ ਮਾੜਾ ਮੋਟਾ ਕੀਤਾ, ਫਿਰ ਉਹਨੇ ਆਖਿਆ ਚਲੋ ਬਾਜ਼ਾਰ ਖੋਲੋ ਆਪਦਾ, ਉਹ ਤਿਕੜਮ ਲਾਈ, ਉਹਦੇ ਵਿੱਚ ਨਹੀਂ ਸਫਲ ਹੋਇਆ, ਟੈਰਿਫ ਤੋਂ ਤੇ ਤੇ ਫਿਰ ਅੰਤ ਕੀ, ਤੇ ਮਨੀਰ ਨੂੰ ਉੱਥੇ ਸੱਦ ਲਿਆ।
ਹੂੰ।
ਮਨੀਰ ਨੂੰ ਸੱਦ ਕੇ ਉਹਨੇ ਕਿਹਾ ਪਾਕਿਸਤਾਨ ਨੂੰ ਲਾਗੇ ਲਾ ਲਓ, ਠੀਕ ਹੈ ਨਾ, ਜੇ ਦੂਰ ਹੁੰਦੇ ਆ ਪਾਕਿਸਤਾਨ ਨੂੰ ਲਾਗੇ ਲਾ ਲਓ।
ਹੂੰ। ਜੀ।
ਮਨੀਰ ਨੂੰ ਉਹਨੇ ਰੋਟੀ ਵੀ ਦਿੱਤੀ, ਬੋਟੀ ਵੀ ਦਿੱਤੀ, ਉਹਨੇ ਆਖਿਆ ਚੱਕ ਦਿਓ ਫੱਟਾ।
ਜੀ।
ਉਹ ਅੱਜ ਪਾਵਰਫੁੱਲ ਬੰਦਾ ਬਣ ਗਿਆ ਇਤਿਹਾਸ ਦਾ ਪਾਕਿਸਤਾਨ ਦਾ। ਪਾਕਿਸਤਾਨੀ ਹਕੂਮਤ ਦੇ ਹੱਥ ਹੁਣ ਬਾਈ ਆ ਜਿਹੜਾ ਨਿਊਕਲੀਅਰ ਹਥਿਆਰਾਂ ਦਾ ਕੰਟਰੋਲ ਹੁੰਦਾ ਉਹ ਨਹੀਂ ਰਿਹਾ।
ਹੂੰ।
ਮੇਰੇ ਖਿਆਲ ਦੇ ਨਾਲ ਜੇ ਰਾਸ਼ਟਰਪਤੀ ਦੇ ਸਾਈਨ ਹੋ ਗਏ ਨੇ ਤਾਂ ਉਹ ਤਾਕਤ ਹੁਣ ਫੌਜ ਮੁਖੀਆਂ ਕੋਲ ਚੱਲ ਗਈ ਨਿਊਕਲੀਅਰ ਹਥਿਆਰ ਵਰਤਣ ਦੀ।
ਜੀ। ਜੀ।
ਤੁਸੀਂ ਇਹ ਦੇਖੋ ਨਾ, ਮਤਲਬ ਮੈਂ ਤੁਹਾਨੂੰ ਕੀ ਕਹਿ ਰਿਹਾ ਕਿ ਅਪ੍ਰੈਲ ਮਈ ਤੋਂ ਤੁਰਦਿਆਂ ਤੁਰਦਿਆਂ ਅੱਜ ਦੀ ਤਰੀਕ 'ਚ ਵੇਖੋ ਕੀ ਕੁਝ ਬਦਲ ਗਿਆ, ਜਿਹੜਾ ਕੱਲ ਤੱਕ ਆ।
ਹੂੰ। ਬਿਲਕੁਲ, ਕਿੰਨਾ ਕੁਛ ਬਦਲ ਗਿਆ ਵਾਕਈ।
ਅੱਛਾ, ਤੇ ਉਸ ਵੇਲੇ ਆਪਰੇਸ਼ਨ ਸਿੰਦੂਰ 'ਚ ਇਹ ਕਹਾਣੀ ਹੋ ਗਈ, ਰਾਇਤਾ ਇਹ ਖਿਲਰ ਗਿਆ ਕਿ ਇੱਕਾ ਦੁੱਕਾ ਨੇ ਮਤਲਬ ਕਿ ਗੋਲ ਮੋਲ ਜੇ ਜਵਾਬ ਜ਼ਰੂਰ ਦਿੱਤੇ ਸਨ, ਬਾਕੀ ਸਾਰੀ ਦੁਨੀਆ 'ਚੋਂ ਕਿਸੇ ਨੇ ਸਮਰਥਨ ਨਹੀਂ ਦਿੱਤਾ ਇੰਡੀਆ ਨੂੰ ਖੁੱਲੇ ਰੂਪ 'ਚ।
ਹੂੰ, ਬਿਲਕੁਲ ਚਰਚਾ ਬਹੁਤ ਹੋਈ ਇਸ ਗੱਲ ਦੀ।
ਤੇ ਉਧਰ ਖੁੱਲੇ ਰੂਪ 'ਚ ਚਾਈਨਾ, ਤੁਰਕੀ, ਅਜ਼ਰਬਾਈਜਾਨ, ਪਤਾ ਨਹੀਂ ਕਿਹੜੇ ਕਿਹੜੇ ਭਾਈਜਾਨ ਆ ਗਏ।
ਜੀ ਜੀ।
ਹੁਣ ਹੁਣ ਅਮਰੀਕਾ ਵੀ ਉਹਨਾਂ ਦੇ ਨਾਲ ਆ। ਤੇ ਗੱਲ ਇਹ ਆ ਕਿ ਅੱਛਾ, ਇਹ ਹੋ ਗਿਆ ਬਾਹਰੀ ਨੁਕਤਾ, ਇੱਕ ਅੰਦਰੂਨੀ ਨੁਕਤਾ ਆ। ਅੰਦਰੂਨੀ ਨੁਕਤਾ ਕੀ ਆ ਕਿ ਇਹ ਕਸੂਤੇ ਫਸ ਗਏ ਇੱਕ ਆਪਣਾ ਮਤਲਬ ਕਿ ਸਟਾਂਸ ਬਦਲਣ ਕਰਕੇ ਕਿ ਲਓ ਅਸੀਂ ਹੁਣ ਘਰ ਮੇ ਘੁਸ ਕੇ ਮਾਰੇਂਗੇ।
ਜੀ।
ਮਤਲਬ ਕਿ ਕੋਈ ਵੀ ਅੱਤਵਾਦੀ ਹਮਲਾ ਹੈ ਉਹ ਜੰਗੀ ਕਾਰਾ ਮੰਨਿਆ ਜਾਊਗਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਐਕਟ ਆਫ ਵਾਰ, ਬਈ ਉਹ ਜੰਗੀ ਕਾਰਾ ਮੰਨਿਆ ਜਾਊਗਾ, ਯਾਨੀ ਉਹ ਭਾਰਤ ਤੇ ਹਮਲਾ ਮੰਨਿਆ ਜਾਊਗਾ ਤੇ ਅਸੀਂ ਰਿਟੈਲੀਏਟ ਕਰਾਂਗੇ।
ਹੂੰ।
ਇਹ ਸਾਡੀ ਹੁਣ ਬਾਈ ਮਤਲਬ ਕਹਿ ਲਓ ਕਿ ਦ੍ਰਿੜਤਾ ਹੈ, ਵਚਨਬੱਧਤਾ ਹੈ।
ਹੂੰ। ਜੀ।
ਹੁਣ ਹੁਣ ਜੇ ਉਹ ਪਾਕਿਸਤਾਨ ਨਾਲ ਜੋੜਦੇ ਆ ਤੇ ਨਾਲ ਦੀ ਨਾਲ ਵਚਨਬੱਧਤਾ ਯਾਦ ਕਰਵਾਈ ਜਾਏਗੀ ਕਿ ਕਿਵੇਂ ਹੁਣ ਜਾਓ ਘਰ ਮੇ ਘੁਸ ਕੇ ਮਾਰਨਾ ਆਪਾਂ ਤਾਂ।
ਜੀ। ਹੂੰ।
ਹੁਣ ਘਰ ਘਰ ਮੇ ਘੁਸ ਕੇ ਕਿਵੇਂ ਮਾਰੋਗੇ? ਅਪ੍ਰੈਲ ਮਈ ਚ ਤੁਹਾਡਾ ਹੁਣ ਤੁਹਾਡੇ ਆਂਢ ਗੁਆਂਢ ਆ,
ਜੀ।
ਤੁਸੀਂ ਆਂਢ ਗੁਆਂਢ ਨੂੰ ਕਹਿ ਰੱਖਿਆ ਕਿ ਜੇ ਤੇਰੇ ਘਰੋਂ ਬਈ ਚਿੜੀ ਦਾ ਖੰਭ ਵੀ ਉੱਡ ਕੇ ਆ ਗਿਆ ਨਾ ਸਾਡੇ ਵਿਹੜੇ 'ਚ ਤੇ ਅਸੀਂ ਇੱਟੇ ਮਾਰਾਂਗੇ, ਠੀਕ ਹੈ ਜੀ, ਤੇ ਤੇਰੇ ਘਰ 'ਚ ਵੜ ਕੇ ਮਾਰਾਂਗੇ।
ਹੂੰ। ਜੀ। ਹੂੰ।
ਹੁਣ ਹੁਣ ਉੱਥੋਂ ਕਹਿ ਲਓ ਕਿ ਚਿੜੀ ਦਾ ਖੰਭ ਛੱਡੋ, ਉੱਥੋਂ ਤੇ ਆ ਗਿਆ ਟੋਕਰਾ ਭਰ ਕੇ ਕਹਿ ਲਓ ਕਿ ਬਈ ਕੂੜੇ ਦਾ,
ਹੂੰ।
ਹੁਣ ਹੁਣ ਤੁਹਾਨੂੰ ਪਿੰਡ ਕਹਿੰਦਾ ਵੀ ਤੁਸੀਂ ਤੇ ਐਲਾਨ ਕੀਤਾ ਸੀ, ਐਲਾਨ ਕੀਤਾ ਸੀ, ਜਾਓ ਅੱਗੇ ਤੁਸੀਂ ਕੁੱਟਿਆ ਸੀ, ਹੁਣ ਕੁੱਟ ਕੇ ਆਓ ਫੇਰ।
ਜੀ। ਹੂੰ। ਹੂੰ।
ਐਤਕੀ ਆਪਾਂ ਵੇਖ ਰਹੇ ਹਾਂ ਵੀ ਉਹਨਾਂ ਨੇ ਤੇ ਬਰਛੇ ਬੁਰਛੇ ਜੋੜੇ ਨੇ, ਐਤਕੀ ਤੇ ਸਮਾਨ ਉਹ ਜੋੜੀ ਬੈਠੇ ਨੇ, ਸਾਰਾ ਆਪਦਾ ਪ੍ਰਬੰਧ ਕਰੀ ਬੈਠੇ ਆ ਵੀ ਦੁਬਾਰਾ ਆਉਣਗੇ, ਤੇ ਨਾਲ ਉਹਨਾਂ ਦੇ ਇਮਦਾਦੀ ਆਈ ਬੈਠੇ ਆ।
ਜੀ, ਆਓ ਕੱਲੇ ਕੱਲਾ ਕੂੜਾ ਨਹੀਂ, ਨਾਲ ਪ੍ਰਬੰਧ ਵੀ ਕਰੀ ਬੈਠੇ ਆ। ਹੂੰ।
ਇਮਦਾਦਾਂ 'ਚ ਕੌਣ ਆ? ਵੀ ਚਾਈਨਾ ਤੇ ਸੀਗਾ ਸੀਗਾ ਨਾਲ ਜਿਹੜਾ ਆਪਣਾ ਯਾਰ ਹੁੰਦਾ ਸੀ ਫਲਾਣਾ ਸੋ, ਉਹ ਵੀ ਉਹਦੇ ਵੱਲ ਹੋ ਗਿਆ ਜੀ।
ਹੂੰ। ਜੀ। ਜੀ।